ਕੀ ਨਾਂ ਜੀ ਆਪਣਾ?
ਸੁਖਵਿੰਦਰ ਸਿੰਘ ਲਾਲੀ, ਪ੍ਰਧਾਨ ਬਲਾਕ ਭੁੰਦਰੇਲੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ।
ਸਰ, ਅੱਜ ਪੂਰਾ ਭਾਰਤ ਦਾ ਸੱਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੇ ਸੰਯੁਕਤ ਮੋਰਚੇ ਦੀ ਜਿਹੜੀ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਸੀਗਾ ਕਿ ਜਿਹੜਾ ਇਹ ਕਿਸਾਨਾਂ ਨਾਲ ਧੱਕਾ ਹੈ ਮੋਦੀ ਤੇ ਖੱਟਰ ਸਰਕਾਰ ਨੇ ਕਰਿਆ, ਇਹ ਉਹਦੇ ਹੱਕ 'ਚ ਹੀ ਹੈ। ਪੂਰਾ ਭਾਰਤ ਬੰਦ ਹੈ, ਜਿਹੜਾ ਸੰਯੁਕਤ ਮੋਰਚੇ ਕਾਲ ਤੇ ਅਸੀਂ ਜਿਹੜਾ ਬੰਦ ਕੀਤਾ ਹੈ।
ਪਰ ਕਈ ਲੋਕਾਂ ਦਾ ਕਹਿਣਾ ਕਿ ਤੁਸੀਂ ਖੜਕਾ ਧਰਨਾ ਲਾ ਰਹੇ ਹੋ, ਪਰ ਸ਼ੰਭੂ ਬਾਰਡਰ ਕਿਉਂ ਜਾ ਰਹੇ ਹੋ?
ਸ਼ੰਭੂ ਬਾਰਡਰ ਤੇ ਜਿਹੜਾ ਇਹ ਫੈਸਲਾ ਕੁਝ ਜਥੇਬੰਦੀਆਂ ਨੇ ਆਪਣੇ ਤੌਰ ਤੇ ਫੈਸਲਾ ਲਿਆ, ਉਹ ਸੰਯੁਕਤ ਮੋਰਚੇ 'ਚ ਅਸੀਂ ਉਹਨਾਂ ਨੂੰ ਮੀਟਿੰਗਾਂ ਕਰਕੇ ਬੁਲਾਉਂਦੇ ਵੀ ਰਹੇ ਆ ਵੀ ਆਪਾਂ ਇਕੱਠੇ ਹੋ ਕੇ ਜਿਹੜੇ ਚੱਲਾਂਗੇ, ਪਰ ਉਹ ਜਿਹੜਾ ਗੈਰ ਸਿਆਸੀ ਇੱਕ ਫਰੰਟ ਬਣਾਇਆ ਹੋਇਆ ਡੱਲੇਵਾਲ ਨੇ, ਪੰਧੇਰ ਹੋ ਗਿਆ, ਉਹ ਉਹਨਾਂ ਨੇ ਆਪਣੇ ਤੌਰ ਤੇ ਫੈਸਲਾ ਲਿਆ, ਪਰ ਫਿਰ ਵੀ ਜਿਹੜੇ ਸੰਯੁਕਤ ਮੋਰਚਾ ਉਹਨਾਂ ਦੀ ਪਿੱਠ ਤੇ ਖੜਿਆ। ਜੇ ਜ਼ਿਆਦਾ ਕੋਈ ਸਰਕਾਰ ਉਹਨਾਂ ਨਾਲ ਧੱਕੇਸ਼ਾਹੀ, ਕਿਸਾਨਾਂ ਨਾਲ ਧੱਕਾ ਕਰੇਗੀ, ਤਾਂ ਅਸੀਂ ਬਿਲਕੁਲ ਪਿੱਛੇ ਉਹਨਾਂ ਦੇ ਨਾਲ ਕੁੱਦਣ ਨੂੰ ਤਿਆਰ ਹੈਗੇ ਆ।
ਹਰ ਵਰਗ ਨੇ ਸਾਡਾ ਜਿਹੜਾ ਆ ਸਹਿਯੋਗ ਕੀਤਾ ਆ।
ਸਰ, ਮੋਰਚੇ ਦੀ ਅਗਲੀ ਰਣਨੀਤੀ ਕੀ ਆ?
ਅਗਲੀ ਰਣਨੀਤੀ ਹਾਲੇ ਤਾਂ ਸੰਯੁਕਤ ਮੋਰਚੇ ਦੀ ਆ, ਕੱਲ ਮਤਲਬ ਅਠਾਰਾਂ ਤਰੀਕ ਨੂੰ ਫੇਰ ਮੀਟਿੰਗ ਹੋਣ ਜਾ ਰਹੀ ਆ ਇਸ ਮਸਲੇ ਦੇ ਉੱਤੇ। ਉਹ ਮੀਟਿੰਗ ਤੋਂ ਬਾਅਦ ਹੀ ਅਬ ਜਿਹੜੇ ਫੈਸਲੇ ਲਏ ਜਾਣਗੇ।
ਗੁਆਂਢੀ ਜਾਂ ਦੇਰ ਤੋਂ ਲੈ ਕੇ ਹੁਣ ਤੱਕ ਨਾਲ ਵੱਖ-ਵੱਖ ਜਿਹੜੀ ਆਪਣੀਆਂ ਭਰਾਤਰੀ ਜਥੇਬੰਦੀਆਂ ਨੇ, ਭਾਵੇਂ ਉਹ ਇੰਪਲਾਈਜ਼ ਐਸੋਸੀਏਸ਼ਨ ਨੇ, ਭਾਵੇਂ ਉਹ ਫੈਡਰਲ ਟ੍ਰੇਡ ਯੂਨੀਅਨ ਜਾਂ ਹੋਰ ਤਰ੍ਹਾਂ ਦੀ ਜਥੇਬੰਦੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ, ਸੋ ਉਹ ਸਾਡੇ ਵਿੱਚ ਆਉਂਦੀਆਂ ਨੇ ਤੇ ਸਾਡੇ ਨਾਲ ਆਪਣੇ ਕਿਸਾਨ ਵੀਰਾਂ ਨਾਲ ਆ ਕੇ ਵਿਚਾਰ ਸਾਂਝੇ ਕਰਦੀਆਂ ਆ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੋ ਮੋਦੀ ਸਰਕਾਰ ਸਾਡੇ ਨਾਲ ਵਧੀਕੀਆਂ ਕਰ ਰਹੀ ਆ, ਉਹ ਉਹਦੇ ਵਾਸਤੇ ਵਧੀਆ ਨਹੀਂ ਹੈਗੀਆਂ। ਜੋ ਸਾਡੇ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਬੈਠੀਆਂ ਨੇ, ਜੋ ਉਹਨਾਂ ਨਾਲ ਧੱਕਾ ਕਰ ਰਹੇ ਨੇ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਹਾਂ। ਜੋ ਵੀ ਸਾਨੂੰ ਸੰਯੁਕਤ ਕਾ ਮੋਰਚੇ ਦੀ ਕਾਲ ਆਊਗੀ ਤਾਂ ਅਸੀਂ ਉਸੇ ਟਾਈਮ ਉਹਨਾਂ ਦੇ ਨਾਲ ਜਾ ਕੇ ਬੈਠ ਜਾਂਗੇ।
ਪਰ ਹਾਂ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਉਹ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ, ਉਹ ਸਤਿਕਾਰਯੋਗ ਆ, ਸਾਡੇ ਮਿੱਤਰ ਦੇ ਨੇ, ਸਾਡੇ ਪਰਿਵਾਰ ਦਾ, ਸਾਡੇ ਸਮਾਜ ਦਾ ਹਿੱਸਾ ਨੇ।
ਪਰ ਅਸੀਂ ਉਦਣ ਲਈ ਜਾ ਰਹੇ ਹਾਂ, ਵੈਸੇ ਅਸੀਂ ਜਾ ਕੇ ਆਉਂਦੇ ਹਾਂ ਉੱਥੇ, ਪਰ ਜਦੋਂ ਸੰਯੁਕਤ ਮੋਰਚੇ ਦੀ ਕਾਲ ਆ ਜਾਊਗੀ ਨਾ, ਫਿਰ ਟਰਾਲੀਆਂ ਲੈ ਕੇ ਅਸੀਂ ਤੁਰ ਦਿੱਲੀ ਜਾ ਕੇ ਪਹੁੰਚਾਂਗੇ, ਫਿਰ ਫਿਰ ਰਸਤੇ 'ਚ ਨਹੀਂ ਰੁਕਾਂਗੇ।
ਜਿਹੜਾ ਸਟੇਜ ਤੋਂ ਸਮਾਂ ਨਹੀਂ ਲੱਗਾ ਕਿ ਪ੍ਰੋਟੋਕਾਲ ਜਾਂ ਕਿਸਾਨ ਮੋਰਚੇ ਦਾ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।